ਡੇਰਾ ਸੱਚਖੰਡ ਪੰਡਵਾ ਵੱਲੋਂ ਜਿੱਥੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਡੇਰੇ ਦੇ ਮੁਖੀ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਚੇਅਰਮੈਨ ਇੱਕ ਸੌ ਅੱਠ ਸੰਤ ਮਹਿੰਦਰਪਾਲ ਪੰਡਵਾ ਜੀ ਦੀ ਯੋਗ ਅਗਵਾਈ ਵਿੱਚ ਹੜ੍ਹ ਪੀੜਤ ਇਲਾਕਿਆਂ ਵਿੱਚ ਪਹੁੰਚ ਕੇ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਵਿੱਚ ਹੁਣ ਹੜ੍ਹ ਪੀੜਤ ਲੋਕਾਂ ਲਈ ਫ੍ਰੀ ਦਵਾਈਆਂ ਦੀ ਸੇਵਾ ਕੀਤੀ ਜਾ ਰਹੀ ਹੈ। ਡੇਰੇ ਵਿਖੇ ਸੇਵਾਦਾਰਾਂ ਵੱਲੋਂ ਹੜ੍ਹ ਪੀੜਤਾਂ ਲਈ ਵੱਖ-ਵੱਖ ਬਿਮਾਰੀਆਂ ਦੀਆਂ ਦਵਾਈਆਂ, ਸਾਬਣ, ਤੇਲ ਅਤੇ ਹੋਰ ਲੋੜਵੰਦ ਚੀਜ਼ਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ।
ਉਹ ਦਵਾਈ, ਖੰਘ ਦੀ ਦਵਾਈ, ਸਾਧ ਸੰਗਤ ਜੀਓ, ਪੇਟ ਦੀ ਦਰਦ ਦੀ ਦਵਾਈ, ਦਰਦਾਂ ਦੀ ਦਵਾਈ, ਦਰਦਾਂ ਤਾਂ ਕਿਸੇ ਨੂੰ ਲੱਗ ਜਾਣ ਉਹਨਾਂ ਦੀ ਦਵਾਈ। ਦੇਖੋ, ਬੁਖਾਰ ਦੀ ਦਵਾਈ, ਦਾਤਾਂ ਦੀ ਦਵਾਈ, ਅਲਰਜੀ ਦੀਆਂ ਗੋਲੀਆਂ, ਇਹ ਟੌਟਾਂ ਦੀਆਂ ਗੋਲੀਆਂ,
ਐਲਰਜੀ ਦੀ ਗੋਲੀਆਂ, ਤਾਕਤ ਦੇ ਕੈਪਸੂਲ, ਤਾਕਤ ਦੇ ਕੈਪਸੂਲ,
ਤੇ ਤਾਕਤ ਦੇ ਕੈਪਸੂਲ ਵੀ ਜਾਂਦੇ ਆ। ਸਾਧ ਸੰਗਤ ਜੀ, ਤਾਕਤ ਦੀਆਂ ਸ਼ੀਸ਼ੀਆਂ ਤੋਂ ਜ਼ਿਆਦਾ ਕਮਜ਼ੋਰ ਆ ਤਾਂ ਸਾਬਣ, ਹੱਥਾਂ ਇਹ ਦਵਾਈਆਂ ਜਿਹੜੀਆਂ ਬਾਬਾ ਜੀ, ਸਾਰੇ ਦਵਾਈਆਂ ਤੇ ਮਾਰ ਦਿਓ।
ਤਾਕਤ ਦੀ ਸ਼ੀਸ਼ੀਆਂ, ਤਾਕਤ ਦੀ ਸ਼ੀਸ਼ੀਆਂ।
ਇਹ ਰਲ ਕੇ ਭੰਡਾਰਾ ਇਹ ਡੇਰੇ ਲੈ ਕੇ ਪਹੁੰਚਿਆ, ਅਸੀਂ ਰਲ ਕੇ ਇਕੱਠਾ ਕਰ ਲਿਆ, ਉੱਥੇ ਸੰਗਤਾਂ ਤਕਸੀਮ ਕੀਤਾ ਜਾਵੇਗਾ। ਮੈਂ ਹਰਿਆਣੇ ਦੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਤਾਕਤ ਦੇ ਕੈਪਸੂਲ ਵੀ ਜਾਂਦੇ ਆ। ਸਾਧ ਸੰਗਤ ਜੀ, ਲੰਗਰ ਭੰਡਾਰੇ ਦੇ ਨਾਲ ਨਾਲ ਇਹ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਅਸੀਂ ਹਰ ਪੀੜਤਾ ਜਿੱਥੇ ਜੋ ਰਿਹਾ ਉੱਥੇ ਜਾ ਰਹੇ ਹਾਂ। ਦਾਨੀ ਸੱਜਣੋ, ਇਹ ਤੁਹਾਡੇ ਸਿਰ ਤੇ ਸਭ ਕੁਝ ਹੋ ਰਿਹਾ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਲਾਕਿਆਂ ਦੇ ਵਿੱਚ ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ, ਉੱਥੇ ਭਗਤੀ ਤੇ ਸ਼ਕਤੀ ਦਾ ਪ੍ਰਤੀਕ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਇਤਿਹਾਸਕ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਬਾਬਾ ਮਹਿੰਦਰਪਾਲ ਜੀ ਆਪ ਅਗਵਾਈ ਕਰਕੇ ਲੰਗਰਾਂ ਦੀਆਂ ਸੇਵਾਵਾਂ ਜਿੱਥੇ ਲੈ ਕੇ ਜਾਂਦੇ ਨੇ ਔਰ ਦੂਰ ਦੂਰ ਤੱਕ ਉਹਨਾਂ ਲੋਕਾਂ ਤੱਕ ਲੰਗਰ ਪਹੁੰਚਾ ਰਹੇ ਨੇ। ਅੱਜ ਹੋਰ ਉਪਰਾਲਾ ਕੀਤਾ ਗਿਆ, ਉਹਨਾਂ ਸੰਗਤਾਂ ਵਾਸਤੇ ਮੈਡੀਸਨ ਔਰ ਬੁਖਾਰ ਦੇ ਪ੍ਰੋਡਕਟ, ਦਰਦਾਂ ਦੇ ਪ੍ਰੋਡਕਟ ਅਤੇ ਉਹਨਾਂ ਦੇ ਨਹਾਉਣ ਵਾਸਤੇ ਸਾਬਣ, ਕੱਪੜੇ ਧੋਣ ਵਾਸਤੇ ਸਾਬਣ, ਸਰੀਰ ਨੂੰ ਲਾਉਣ ਵਾਸਤੇ ਤੇਲ, ਜਿਹੜੇ ਵਿਚਾਰੀਆਂ ਸੰਗਤਾਂ ਨੂੰ ਕਈ ਕਈ ਦਿਨ ਹੋ ਗਏ ਨੇ ਨਹਾਤਿਆਂ ਨੂੰ, ਔਰ ਉਹਨਾਂ ਵਾਸਤੇ ਬਾਬਾ ਜੀ ਨੇ ਹੋਰ ਉਪਰਾਲਾ ਕੀਤਾ। ਅੱਜ ਬਹੁਤ ਦੂਰ ਸੰਤ ਬਾਬਾ ਮਹਿੰਦਰਪਾਲ ਜੀ ਆਪ ਇਹਨਾਂ ਮੈਨੇਜਮੈਂਟ ਦੀ ਅਗਵਾਈ ਕਰਦੇ ਹੋਏ ਮੋਹਰੇ ਗੱਡੀ ਲਾ ਕੇ ਆਪ ਚੱਲਦੇ ਨੇ ਔਰ ਉਹਨਾਂ ਦੇ ਪਿੱਛੇ ਪੂਰੀ ਮੈਨੇਜਮੈਂਟ ਲੰਗਰਾਂ ਦੀਆਂ ਸੇਵਾਵਾਂ, ਦਵਾਈਆਂ ਦੀਆਂ ਸੇਵਾਵਾਂ, ਸਾਬਣ ਤੇਲ ਦੀਆਂ ਸੇਵਾਵਾਂ ਆਪ ਲੈ ਕੇ ਜਾਂਦੇ ਨੇ। ਔਰ ਆਪਣੇ ਸ਼ਹਿਰ ਤੋਂ ਬਾਹਰਲੇ ਇਲਾਕੇ ਜਿਹੜੇ ਦੂਰ ਦੂਰ ਨੇ, ਖੰਨਾ ਹੋਇਆ, ਮੋਗਾ ਹੋਇਆ, ਤੁਲਸੀ ਵਨ ਹੋਇਆ, ਸਤਲੁਜ ਦਰਿਆ ਔਰ ਸਾਰੇ ਇਲਾਕੇ ਦੇ ਵਿੱਚ ਸਾਧ ਸੰਗਤ ਜੀ ਦਵਾਈਆਂ ਲੈ ਕੇ ਜਾ ਰਹੇ ਨੇ ਔਰ ਲੰਗਰ ਦੀ ਸੇਵਾ ਕਰਦੇ ਨੇ। ਇਹ ਇੱਕ ਵਾਰ ਨਹੀਂ, ਜਦੋਂ ਵੀ ਕੋਈ ਕੋਈ ਵੀ ਸਮਾਜ ਤੇ ਭੀੜ, ਸੰਸਾਰ ਤੇ ਭੀੜ ਬਣਦੀ ਆ, ਕੋਈ ਅਹਿਮ ਸਾਧ ਸੰਗਤ ਨੁਕਸਾਨ ਹੁੰਦਾ ਹੈ ਔਰ ਹਮੇਸ਼ਾ ਹੀ ਸੰਤ ਬਾਬਾ ਮਹਿੰਦਰਪਾਲ ਜੀ ਤਤਪਰ ਰਹਿੰਦੇ ਨੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।